ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਮਾਨ ਸਾਹਿਬ ਤੋਂ। ਮਾਨ ਸਾਹਿਬ ਜਿਸ ਤਰੀਕੇ ਨਾਲ ਸਟੇਟਮੈਂਟ ਦੇ ਰਹੇ ਨੇ ਜਾਂ ਜਿਸ ਤਰੀਕੇ ਦਾ ਪ੍ਰਭਾਵ ਸਿਰਜ ਰਹੇ ਨੇ ਕਿ ਉਹ ਸਿੱਖ ਪੰਥ ਦੇ ਨਾਲ ਸੰਬੰਧਿਤ ਅਹਿਮ ਕਾਰਜ ਕਰਦੇ ਨੇ ਜਾਂ ਬੜੇ ਫਿਕਰਮੰਦ ਨੇ, ਕੀ ਮਾਨ ਪੰਥ ਦੇ ਨਾਲ ਟਕਰਾ ਰਹੇ ਨੇ ਜਾਂ ਵਾਕਈ ਸੇਵਾ ਕਰ ਰਹੇ ਨੇ ਜੀ?
ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਪੰਜਾਬ ਸਰਕਾਰ ਨੇ ਐਫ ਆਈ ਆਰ ਕੀਤੀ ਔਰ ਉਹਦੇ ਪਿੱਛੇ ਇੱਕ ਪੂਰਾ ਉਹ ਤਰੀਕਾਕਾਰ ਅਪਣਾਇਆ ਗਿਆ ਕਿ ਧਰਨਾ ਚੱਲ ਰਿਹਾ ਸੀ, ਭਾਈ ਵਡਾਲਾ ਹੋਰੀ ਲਗਾਤਾਰ ਉਹ ਆਪਣੇ ਸਟੈਂਡ ਤੇ ਅਜੇ ਵੀ ਕਾਇਮ ਨੇ।
ਜੀ ਹੂੰ ਹੂੰ
ਸੋ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਹਦੇ ਵਿੱਚ ਬਕਾਇਦਾ ਤੌਰ ਤੇ ਮੰਤਰੀ, ਸਪੀਕਰ ਸਾਹਿਬ ਸ਼ਾਮਲ ਹੁੰਦੇ ਨੇ ਤੇ ਉਹ ਤੋਂ ਬਾਅਦ ਉੱਥੋਂ ਹੁਕਮ ਚੜ੍ਹਦਾ ਤੇ ਐਫ ਆਈ ਆਰ ਹੋ ਜਾਂਦੀ ਹੈ।
ਹੂੰ ਹੂੰ
ਐਫ ਆਈ ਆਰ ਹੋਣ ਤੋਂ ਬਾਅਦ ਸਿੱਟ ਬਣਦੀ ਆ।
ਜੀ।
ਸਿੱਟ ਦੇ ਹਵਾਲੇ ਨਾਲ ਅੱਗੇ ਜਾਂਚ ਵੱਧਦੀ।
ਹੂੰ
ਉਹ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਪੂਰੀ ਤਰ੍ਹਾਂ ਨਾਲ ਇੱਕ ਮਜ਼ਬਾ ਲਾ ਕੇ ਪ੍ਰੈਸ ਕਾਨਫਰੰਸ ਕਰਕੇ
ਹੂੰ ਹੂੰ
ਪੰਜਾਬ ਦੇ ਵਿੱਚ ਵਸਦੇ, ਦੁਨੀਆ ਭਰ ਚ ਵਸਦੇ ਸਿੱਖ ਭਾਈਚਾਰੇ ਨੂੰ ਇੱਕ ਵੱਡਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਨੇ ਹੁਣ ਅਸਲੀ ਸਿੱਖ ਮੈਂ ਹਾਂ।
ਹੂੰ
ਜਦੋਂ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਸੀ, ਤਦ ਐਸ ਜੀ ਪੀ ਸੀ ਨਾਲ ਸਰਕਾਰ ਦਾ ਟਕਰਾਅ ਸ਼ੁਰੂ ਹੋਇਆ, ਇਸ ਨੂੰ ਲੈ ਕੇ ਜੀ ਕਿ ਧਾਰਮਿਕ ਕੰਮਾਂ ਦੇ ਵਿੱਚ ਸਰਕਾਰ ਦੀ ਦਖਲ ਚਾਹੀਦੀ ਹੈ ਜਾਂ ਨਹੀਂ।
ਹੂੰ ਹੂੰ ਹੂੰ
ਉਸ ਸਮੇਂ ਕੁਝ ਨੇ ਕਿਹਾ ਵੀ ਕਿ ਸਰਕਾਰ ਨੂੰ ਵੀ ਆਪਣੇ ਤਰੀਕੇਕਾਰ ਨਾਲ ਸਮਾਗਮ ਕਰਨੇ ਚਾਹੀਦੇ ਨੇ, ਕੁਝ ਨੂੰ ਕਿਹਾ ਕਿ ਧਾਰਮਿਕ ਕੰਮਾਂ 'ਚ ਦਖਲ ਨਹੀਂ ਦੇਣਾ ਚਾਹੀਦਾ ਸਰਕਾਰ ਨੂੰ, ਪ੍ਰਸ਼ਾਸਨਿਕ ਕੰਮ ਹੈ ਨਾ, ਬੁਨਿਆਦੀ ਕੰਮ, ਉਹਨਾਂ ਤੇ ਜ਼ੋਰ ਦੇਣਾ ਚਾਹੀਦਾ।
ਹੂੰ ਹੂੰ
ਕੁਝ ਨੇ ਇਹ ਵੀ ਨੁਕਤਾ ਸਾਂਝਾ ਕੀਤਾ ਕਿ ਨਹੀਂ ਜੀ, ਜੇ ਸਰਕਾਰ ਸਿਰਫ ਇੱਕੋ ਧਰਮ ਨਾਲ ਚੱਲੂਗੀ ਫਿਰ ਸਰਕਾਰ ਆਪਣੇ ਨੂੰ ਨਿਰਪੱਖ ਕਿਵੇਂ ਕਹਿ ਲੂਗੀ, ਜਾਂ ਤਾਂ ਫਿਰ ਸਾਰੇ ਧਰਮਾਂ ਦਾ ਠੇਕਾ ਸਰਕਾਰ ਨੂੰ ਦੇ ਦਿਓ ਜਾਂ ਫਿਰ ਸਰਕਾਰ ਧਰਮ ਤੋਂ ਉੱਪਰ ਉੱਠ ਕੇ ਆਪਣਾ ਕੰਮ ਕਰੇ।
ਹੂੰ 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 ਸਹੀ ਹੈ।
ਇਹ ਸਭ ਦੇ ਦਰਮਿਆਨ ਹੀ ਐਸ ਜੀ ਪੀ ਸੀ ਨਾਲ ਟਕਰਾਅ ਵੱਧ ਗਿਆ ਸੀ ਉੱਥੇ, ਚਾਹੇ ਉਹ ਵਿਰਾਸਤੀ ਮਾਰਗ ਨੂੰ ਲੈ ਕੇ ਹੋਵੇ, ਚਾਹੇ ਇਜਲਾਸ ਨੂੰ ਬੁਲਾਉਣ ਨੂੰ ਲੈ ਕੇ ਹੋਵੇ, ਚਾਹੇ ਹੋਰ ਪਹਿਲੂਆਂ ਨੂੰ ਹੋਵੇ।
ਹੂੰ ਹੂੰ
ਹੁਣ ਉਸ ਸਭ ਟਕਰਾਅ ਦੇ ਦਰਮਿਆਨ ਸਰਕਾਰੀ ਸਟੇਜ ਤੋਂ ਇਹ ਪ੍ਰਗਟਾਵਾ ਕਰਨ ਦੀ ਕੋਸ਼ਿਸ਼ ਹੋਈ ਕਿ ਅੱਜ ਦੀ ਤਰੀਕ ਜੇ ਕੋਈ ਅਸਲੀ ਸਿੱਖ ਹੈ ਤਾਂ ਭਗਵੰਤ ਮਾਨ,
ਅੱਛਾ।
ਤੇ ਬਕਾਇਦਾ ਤੌਰ ਤੇ ਸਟੇਜ ਤੋਂ ਐਲਾਨਿਆ ਗਿਆ।
ਹੂੰ
ਤੇ ਇਹਦਾ ਮਤਲਬ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਉਹਦੀ ਨੀਂਹ ਉਸ ਸਮੇਂ ਰੱਖ ਹੋ ਗਈ ਸੀ।
ਹੂੰ ਸਹੀ ਹੈ।
ਇਹਦਾ ਮਤਲਬ ਏਜੰਡਾ ਸੈੱਟ ਕੀਤਾ ਜਾ ਰਿਹਾ ਸੀ ਕਿ ਅਸੀਂ ਹੌਲੀ ਹੌਲੀ ਇਸ ਪਾਸੇ ਨੂੰ ਵਧਣਾ ਹੈ ਤਾਂ ਕਿ ਅਸੀਂ ਵੀਹ ਸੌ ਸਤਾਈ ਦੇ ਉੱਤੇ ਇਸ ਮੁੱਦੇ ਤੇ ਚੋਣ ਲੜਨੀ।
ਹੂੰ ਹੂੰ ਜੀ ਜੀ।
ਬਿਲਕੁਲ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਸੰਗਤ ਦੇ ਮਨਾਂ 'ਚ ਸਵਾਲ ਖੜੇ ਨੇ, ਐਸ ਜੀ ਪੀ ਸੀ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਦੇ ਸਕੀ।
ਹੂੰ ਹੂੰ ਹੂੰ
ਬਕਾਇਦਾ ਤੌਰ ਤੇ ਇਹ ਦਮ ਭਰਨ ਦੇ ਬਾਵਜੂਦ ਕਿ ਅਸੀਂ ਕਾਰਵਾਈ ਕਰ ਲਈ ਜੀ, ਅਸੀਂ ਕਾਗਜ਼ਾਂ 'ਚ ਲੱਭ ਲਿਆ ਜੀ, ਇਹ ਲਿਖਤ ਪੜਤ ਦਾ ਗਲਤੀ ਹੈ ਜੀ, ਇਹ ਤਕਨੀਕੀ ਗਲਤੀ ਹੈ ਜੀ, ਇਹ ਲੈਣ ਦੇਣ ਦੀ ਗਲਤੀ ਹੈ ਜੀ, ਭੇਟਾ ਦਾ ਮਾਮਲਾ ਹੈ ਜੀ ਇਹ, ਪਰ ਜੀ ਇਹ ਲਾਪਤਾ ਦਾ ਮਾਮਲਾ ਨਹੀਂ। ਇਹ ਕਹਿਣ ਦੇ ਬਾਵਜੂਦ, ਕਾਰਵਾਈ ਕਰਨ ਦੇ ਬਾਵਜੂਦ ਕੁਝ ਮੁਲਾਜ਼ਮਾਂ ਦੇ ਵੀ ਸੰਗਤ ਦੇ ਮਨ ਦੇ ਵਿੱਚ ਉਹ ਸੁਨੇਹਾ ਨਹੀਂ ਛੱਡ ਸਕੀ, ਉਹ ਭਰੋਸਾ ਨਹੀਂ ਬਹਾਲ ਹੋ ਸਕੀ, ਜਿਹਦੇ ਕਾਰਨ ਅੱਜ ਸਰਕਾਰ ਨੂੰ ਇਹ ਕਦਮ ਚੁੱਕਣ ਦਾ ਮੌਕਾ ਮਿਲਿਆ।
ਹੂੰ ਹੂੰ ਸਹੀ।
ਹੁਣ ਜਦੋਂ ਸਰਕਾਰ ਇਸ ਤਰੀਕੇ ਕਾਰਨ ਸਾਹਮਣੇ ਆਈ ਤਾਂ ਮੁੱਖ ਮੰਤਰੀ ਹੋਰਾਂ ਨੇ ਬਕਾਇਦਾ ਤੌਰ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਨਿਯੁਕਤੀ ਤੋਂ ਲੈ ਕੇ ਉਹਨਾਂ ਦੇ ਫੈਸਲਿਆਂ ਤੱਕ ਦੇ ਉੱਤੇ ਸਵਾਲ ਖੜਾ ਕੀਤਾ।
ਹੂੰ ਹੂੰ ਹੂੰ
ਸਵਾਲ ਹੀ ਨਹੀਂ ਖੜਾ ਕੀਤਾ, ਉਹਨਾਂ ਦੀ ਸ਼ੈਲੀ ਦੇ ਵਿੱਚ ਮਤਲਬ ਕਿ ਜਿਵੇਂ ਵਿਅੰਗ ਵੀ ਕਸਿਆ, ਤੰਜ ਵੀ ਕਸਿਆ ਹੈ ਨਾ, ਚੋਭਾਂ ਵੀ ਮਾਰੀਆਂ, ਉਹਨਾਂ ਨੇ ਉਹ ਤਰੀਕਾਕਾਰ ਵੀ ਅਪਣਾਇਆ।
ਹੂੰ ਸਹੀ ਹੈ।
ਉਸ ਤੋਂ ਬਾਅਦ ਐਸਜੀਪੀਸੀ ਨੂੰ ਨਿਸ਼ਾਨੇ ਤੇ ਲਿਆ ਵੀ ਕਿ ਤੁਸੀਂ ਜੇ ਚੰਗੇ ਕੰਮ ਕਰਦੇ ਹੁੰਦੇ ਤਾਂ ਦਿਨ ਨਾ ਦੇਖਣੇ ਪੈਂਦੇ, ਸਾਰਾ ਕੁਝ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ।
ਹੂੰ
ਨਾਲ ਹੀ ਅਕਾਲੀ ਸਿਆਸਤ ਨੂੰ ਵੀ ਕਿ ਅਕਾਲੀਆਂ ਦੇ ਸਮੇਂ ਵੀ ਤਾਂ ਸਾਰੀ ਦਖਲਅੰਦਾਜ਼ੀ ਸਰਕਾਰੇ ਕਰਦੀ ਸੀ, ਫੈਸਲਾ ਸਰਕਾਰੇ ਲੈਂਦੀ ਸੀ, ਉਸ ਸਮੇਂ ਕਿਉਂ ਨਹੀਂ ਕਿਹਾ ਕਿ ਸਰਕਾਰੀ ਦਖਲ ਹੈ, ਸਾਡੀ ਵਾਰ ਨੂੰ ਇਹ ਕਿਉਂ ਕਹਿ ਰਹੇ ਨੇ?
ਹੂੰ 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 ਸਹੀ।
ਇਸ ਤਰੀਕਾ ਕਰਨਾ ਉਹਨਾਂ ਨੇ ਅਕਾਲੀ ਦਲ ਨੂੰ ਘੇਰਿਆ, ਐਸਜੀਪੀਸੀ ਨੂੰ ਘੇਰਿਆ, ਜਥੇਦਾਰ ਸਾਹਿਬਾਨ ਨੂੰ ਘੇਰਿਆ ਤੇ ਕਿਤੇ ਕਿਤੇ ਇਹ ਵੀ ਲੱਗਿਆ ਕਿ ਜਿਵੇਂ ਉਹ ਤਖਤ ਸਾਹਿਬ ਨਾਲ ਵੀ ਟਕਰਾ ਰਹੇ ਹੋਣ।
ਠੀਕ ਹੈ।
ਕੀ ਮੁੱਖ ਮੰਤਰੀ ਭਗਵੰਤ ਮਾਨ ਇਹ ਮਹਿਸੂਸ ਕਰਨ ਲੱਗੇ ਨੇ ਕਿ ਮੈਂ ਹੁਣ ਸੱਤਾ ਦੇ ਜਿਸ ਸਥਾਨ ਤੇ ਬੈਠਾ ਹਾਂ, ਮੈਂ ਤਾਂ ਸਭ ਤੋਂ ਉੱਚਾ ਹਾਂ, ਮੈਂ ਜੋ ਫੈਸਲਾ ਕਰੂੰ ਉਹੀ ਸਹੀ ਹੈ?
ਹੂੰ
ਜਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਜਦੋਂ ਵੀਹ ਸੌ ਸਤਾਈ ਚ ਲੋਕਾਂ 'ਚ ਜਾਵਾਂਗੇ ਤਾਂ ਸਾਡੇ ਕੋਲ ਦੱਸਣ ਨੂੰ ਕੁਝ ਨਹੀਂ ਹੋਊਗਾ, ਅਸੀਂ ਆਪਣੇ ਚਾਰ ਸਾਲ ਪੰਜ ਸਾਲਾਂ ਦੇ ਕਾਰਜਭਾਗ 'ਚ ਕਰਕੇ ਕੀ ਆਏ ਹਾਂ, ਜਿਹੜੇ ਵਾਅਦਿਆਂ ਦਾਅਵਿਆਂ ਨਾਲ ਪੰਜਾਬ 'ਚ ਆਏ ਸੀ ਉਹਨਾਂ ਤੇ ਅਸੀਂ ਰੱਤਾ ਖਰਾ ਨਹੀਂ ਉਤਰੇ, ਇਹ ਇਸ ਲਈ ਸਾਨੂੰ ਹੁਣ ਧਰਮ ਦੀ ਆੜ ਹੀ ਲੈਣੀ ਪੈਣੀ ਹੈ, ਸਾਨੂੰ ਧਰਮ ਦੇ ਉਹਲੇ ਹੀ ਲੁਕਣਾ ਪੈਣਾ ਇਸ ਲਈ।
ਹੂੰ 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 ਸਹੀ ਗੱਲ। ਹੂੰ ਹੂੰ ਜੀ ਜੀ ਹੂੰ ਹੂੰ
ਜਾਂ ਉਹ ਇਹ ਜਾਣਦੇ ਨੇ ਕਿ ਸਵਾਲ ਤਾਂ ਸਾਨੂੰ ਹੋਣਾ ਬਹਿਬਲ ਕਲਾਂ ਬਰਗਾੜੀ ਦਾ,
ਜੀ ਜੀ
ਉਹਦਾ ਸਾਡੇ ਕੋਲ ਜਵਾਬ ਨਹੀਂ,
ਹੂੰ
ਪਰ ਇਸ ਮਸਲੇ ਤੇ ਅਸੀਂ ਉੱਪਰ ਗਾਂਹ ਵਧ ਜਾਈਏ ਕਿ ਦੇਖੋ ਜੀ ਅਸੀਂ ਤਾਂ ਇਹ ਕਾਰਵਾਈ ਕਰਤੀ, ਦੇਖੋ ਜੀ ਅਸੀਂ ਤਾਂ ਧਾਰਮਿਕ ਤੌਰ ਦੇ ਉੱਤੇ ਸੰਗਤ ਦੇ ਮਨਾਂ ਦੀਆਂ ਭਾਵਨਾ ਨੂੰ ਪਛਾਣਦੇ ਹੋਏ ਅਸੀਂ ਤਾਂ ਕਾਰਵਾਈ ਕਰ ਰਹੇ ਹਾਂ ਜੀ।
ਹੂੰ
ਇਹ ਤਰੀਕਾ ਕਰ ਇਸ ਤੋਂ ਵੀ ਅਗਾਂਹ ਜੇਕਰ ਇਸ ਪਹਿਲੂ ਦੇ ਉੱਤੇ ਸਰਕਾਰ ਅਗਾਂਹ ਵੱਧਦੀ ਹੈ ਤੇ ਐਸਜੀਪੀਸੀ ਜਿਵੇਂ ਦਮ ਭਰਦੀ ਹੈ ਜੀ ਕਿ ਪੰਥ 'ਚ ਦਖਲ,
ਹੂੰ ਹੂੰ
ਉਹ ਕਹਿੰਦੇ ਵੀ ਇਹ ਸਰਕਾਰੀ ਦਖਲਅੰਦਾਜ਼ੀ ਹੈ, ਤੇ ਮੁੱਖ ਮੰਤਰੀ ਸਾਹਿਬ ਉੱਥੇ ਤੱਥ ਵੀ ਰੱਖਦੇ ਨੇ, ਉੱਥੇ ਉਹ ਬਕਾਇਦਾ ਤੌਰ ਤੇ ਮਤਿਆਂ ਦਾ ਵੀ ਹਵਾਲਾ ਦਿੰਦੇ ਨੇ ਕਿ ਤੁਸੀਂ ਖੁਦ ਚਾਹੁੰਦੇ ਸੀ ਕਿ ਕਾਰਵਾਈ ਕਰੋ, ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਤੇ ਹੁਣ ਕਾਰਵਾਈ ਤਾਂ ਕਾਨੂੰਨੀ ਤੌਰ ਤੇ ਹੋਊਗੀ, ਜਦੋਂ ਅਸੀਂ ਕਾਰਵਾਈ ਕਰਦੇ ਤਾਂ ਤੁਸੀਂ ਇਹ ਕਹਿੰਦੇ ਹੋ।
ਹੂੰ ਹੂੰ ਸਹੀ ਹੈ। ਹੂੰ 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 ਹੂੰ
ਇਹੀ ਕਾਰਵਾਈ ਬਹਿਬਲ ਕਲਾਂ ਬਰਗਾੜੀ 'ਚ ਕਿਉਂ ਨਹੀਂ ਅਜੇ ਤੱਕ?
ਹੂੰ ਸਹੀ ਗੱਲ। ਸਵਾਲ ਤਾਂ ਉੱਠਣਗੇ।
ਤੇ ਇਹੀ ਸਵਾਲ ਸ਼੍ਰੋਮਣੀ ਕਮੇਟੀ ਨੂੰ ਵੀ ਹੈ ਕਿ ਵੀ ਜੇ ਤੁਸੀਂ ਬਹਿਬਲ ਕਲਾਂ ਬਰਗਾੜੀ ਮਾਮਲੇ ਚਾਹੁੰਦੇ ਹੋ ਕਿ ਸਰਕਾਰ ਕਾਰਵਾਈ ਕਰੇ, ਫਿਰ ਇੱਧਰ ਕਾਰਵਾਈ ਤੋਂ ਤੁਹਾਨੂੰ ਇਤਰਾਜ਼ ਕਿਉਂ?
ਹੂੰ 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 ਸਹੀ।
ਤੋਂ ਪੈਰਲਲ ਦੋ ਹੀ ਚੀਜ਼ਾਂ ਨੇ।
ਜੀ।
ਇਹਦਾ ਮਤਲਬ ਦੋਏ ਪਾਸਿਓਂ ਸਿਆਸਤ ਹੋ ਰਹੀ ਆ, ਦੋਏ ਧਿਰਾਂ, ਇੱਕ ਧਿਰ ਅਕਾਲੀ ਦਲ ਲਈ ਖੇਡ ਰਹੀ ਹੈ, ਇੱਕ ਧਿਰ ਆਪਣੀ ਵੀਹ ਸੌ ਸਤਾਈ ਲਈ ਖੇਡ ਰਹੀ ਹੈ।
ਜੀ। ਹੂੰ
ਕੁੱਲ ਮਿਲਾ ਕੇ ਇੰਜ ਲੱਗਿਆ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਵੀਹ ਸੌ ਸਤਾਈ ਦਾ ਏਜੰਡਾ ਸੈੱਟ ਕਰ ਰਹੇ ਨੇ ਕਿ ਵੀਹ ਸੌ ਸਤਾਈ ਚ ਚੋਣ ਦਾ ਏਜੰਡਾ, ਪੰਥਕ ਮੁੱਦਾ, ਗੁਰੂ ਗ੍ਰੰਥ ਸਾਹਿਬ ਦਾ ਮਾਮਲਾ ਹੈ ਨਾ, ਸਿੱਖ ਪੰਥ ਦੇ ਮਸਲੇ, ਪੰਜਾਬ ਦੇ ਮੁੱਦੇ ਹੋਣਗੇ।
ਸਹੀ। ਹੂੰ
ਬਈ ਜੇ ਸੱਚਮੁੱਚ ਤੁਹਾਨੂੰ ਸ਼ਰਧਾ ਏ ਤੇ ਸੱਚਮੁੱਚ ਤੁਹਾਡੇ ਦਿਲ 'ਚ ਦਰਦ ਹੈ, ਤਾਂ ਵੀ ਵੀਹ ਸੌ ਬਾਈ 'ਚ ਤੁਹਾਡੀ ਸਰਕਾਰ ਬਣ ਗਈ ਸੀ, ਤੇ ਆ ਵੀਹ ਸੌ ਪੱਚੀ ਮੁੱਕਣ ਤੇ ਜਾ ਕੇ ਕਿਉਂ ਯਾਦ ਆਇਆ?
ਹੂੰ।
ਪੂਰੇ ਚਾਰ ਸਾਲ ਬਾਅਦ ਤੁਹਾਨੂੰ ਇਹ ਗੱਲ ਕਿਉਂ ਚੇਤੇ ਆਈ?
ਚਾਰ ਸਾਲ ਹੋ ਗਏ, ਸਹੀ ਗੱਲ ਹੈ। ਹੂੰ। ਹੂੰ।
ਸਰਕਾਰ ਬਣਦੇ ਹੀ ਕਿਉਂ ਨਹੀਂ ਚੇਤੇ ਆਈ?
ਹੂੰ, ਜੀ।
ਜਿਵੇਂ ਦੋ ਹਜ਼ਾਰ ਪੰਦਰਾਂ ਦਾ ਬਹਿਬਲ ਕਲਾਂ ਬਰਗਾੜੀ ਵਾਲਾ ਮਾਮਲਾ ਹੈ ਤੇ ਦੋ ਹਜ਼ਾਰ ਵੀਹ ਦਾ ਇਹ ਮਾਮਲਾ ਹੈ,
ਜੀ।
ਤੇ ਇਹ ਮਾਮਲੇ ਉਸ ਸਮੇਂ ਹੁਣ ਇਹਨਾਂ ਦਿਨਾਂ ਚ ਆ ਕੇ ਚੇਤੇ ਆਉਣ ਦਾ ਕੀ ਪਹਿਲੂ? ਸੋ ਇਸ ਲਈ ਕਿਤੇ ਨਾ ਕਿਤੇ ਮਹਿਸੂਸ ਹੋ ਰਿਹਾ ਕਿ ਸਰਕਾਰ ਪੂਰੀ ਵਿਉਂਤਬੰਦੀ ਨਾਲ ਚੱਲ ਰਹੀ ਹੈ, ਆਪਣੀਆਂ ਨਾਕਾਮੀਆਂ ਨੂੰ ਲੁਕਾਉਣਾ ਵੀ ਚਾਹੁੰਦੀ ਹੈ ਔਰ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣਾ ਵੀ ਚਾਹੁੰਦੀ ਹੈ।
ਹੂੰ।
ਸੋ ਪਰ ਲੋਕ ਇਨਸਾਫ ਵੀ ਚਾਹੁੰਦੇ ਨੇ, ਤੇ ਚੰਗਾ ਹੁੰਦਾ ਜਾਂ ਤਾਂ ਫਿਰ ਕਾਨੂੰਨ ਦੇ ਹਵਾਲੇ ਨਾਲ ਛੱਡ ਦਿੰਦੇ, ਖੁਦ ਆਪਣੇ ਆਪ ਨੂੰ ਚਿਹਰੇ ਨਾ ਬਣਾਉਂਦੇ ਇਹਦੇ ਵਿੱਚ ਕਿ ਹਾਂ ਵੀ ਕਾਨੂੰਨ ਆਪਣੀ ਪ੍ਰਕਿਰਿਆ ਕਰ ਰਹੀ ਹੈ, ਅਦਾਲਤ ਆਪਣਾ ਕੰਮ ਕਰੂਗੀ, ਸਿੱਟ ਆਪਣਾ ਕੰਮ ਕਰੂਗੀ।
ਹੂੰ।
ਜਦੋਂ ਤੁਸੀਂ ਉਹਦਾ ਚਿਹਰਾ ਬਣਦੇ ਹੋ ਤਾਂ ਇਹਦਾ ਤੁਸੀਂ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਹੋ।
ਹੂੰ।
ਸੋ ਇਸ ਲਈ ਐਸਜੀਪੀਸੀ ਨੂੰ ਡਿਕਟੇਟ ਕੌਣ ਕਰਦਾ ਆਪਾਂ ਨੂੰ ਇਹ ਵੀ ਪਤਾ, ਤੇ ਇਹਨਾਂ ਨੂੰ ਡਿਕਟੇਟ ਕੌਣ ਕਰਦਾ ਆਪਾਂ ਨੂੰ ਇਹ ਵੀ ਪਤਾ।
ਹੂੰ।
ਸੋ ਕੀ ਮੁੱਖ ਮੰਤਰੀ ਜੀ ਦੇ ਮਨ ਦੇ ਫੈਸਲੇ ਨੇ ਇਹ, ਜਾਂ ਦਿੱਲੀ ਤੋਂ ਆਈ ਸਕ੍ਰਿਪਟ ਦੇ ਤਹਿਤ ਅਗਲਾ ਏਜੰਡਾ ਸੈੱਟ ਕੀਤਾ ਜਾ ਰਿਹਾ?
ਸਹੀ ਗੱਲ।
ਸੋ ਇਸ ਲਈ ਕਿਤੇ ਨਾ ਕਿਤੇ ਇਹ ਫਿਕਰ ਹੈ ਕਿ ਜਿੱਥੇ ਪੰਜਾਬ ਉਮੀਦ ਕਰਦਾ ਹੈ ਕਿ ਇਹਨਾਂ ਚਿਰਾਂ ਤੋਂ ਲਟਕਦੇ ਮਸਲਿਆਂ ਦਾ ਸਾਨੂੰ ਇਨਸਾਫ ਮਿਲੇ, ਸਾਡੇ ਮੂਹਰੇ ਸੱਚ ਆਵੇ, ਉੱਥੇ ਪੰਜਾਬ ਨੂੰ ਇਹ ਵੀ ਫਿਕਰ ਹੈ ਕਿ ਜੇ ਸਰਕਾਰ ਤੇ ਪੰਥਕ ਧਿਰਾਂ 'ਚ ਟਕਰਾਅ ਵੱਧਦਾ ਤਾਂ ਉਹ ਪੰਜਾਬ ਦੇ ਲਈ ਸਹਾਈ ਨਹੀਂ ਹੈ, ਪੰਜਾਬ ਦੇ ਲਈ ਸਹੀ ਨਹੀਂ।
ਹੂੰ, ਹੂੰ। ਹੂੰ। ਹੂੰ।
ਇਹਦੇ ਤੋਂ ਵੀ ਗੌਰ ਕਰਨ ਦੀ ਲੋੜ।